ਤੋਂ ਅੱਜ ਆਪਾਂ ਸਿੱਧ ਕਰਾਂਗੇ ਕਿ ਆਰਓ ਦਾ ਪਾਣੀ ਨਲਕੇ ਦੇ ਪਾਣੀ ਨਾਲੋਂ ਹੌਲਾ ਹੁੰਦਾ। ਇਸ ਦਾ ਆਪਾਂ ਵਜ਼ਨ ਕਰਾਂਗੇ ਬਕਾਇਦਾ। ਦੂਜਾ ਦੋਸਤੋ, ਜਿਹੜੇ ਵੀਰ ਵੀ ਆਰਓ ਦਾ ਪਾਣੀ ਪੀਂਦੇ ਹਨ, ਉਹਨਾਂ ਵਾਸਤੇ ਆਰਓ ਦਾ ਪਾਣੀ ਬਹੁਤ ਜ਼ਿਆਦਾ ਖਤਰਨਾਕ ਹੈ। ਦੋਸਤੋ, ਸਲੋਵਾਕੀਆ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਘੱਟੋ ਘੱਟ ਚਾਰ ਸੌ ਲੋਕਾਂ ਤੇ, ਉਹਨਾਂ ਨੂੰ ਲਗਾਤਾਰ ਆਰਓ ਦਾ ਪਾਣੀ ਦਿੱਤਾ ਗਿਆ। ਪੰਜ ਸਾਲ ਜਦੋਂ ਲਗਾਤਾਰ ਉਹਨਾਂ ਨੇ ਆਰਓ ਦਾ ਪਾਣੀ ਪੀਤਾ ਤੇ ਉਹਨਾਂ ਨੂੰ ਯਾਦਾਸ਼ਤ ਦੀ ਕਮੀ ਆਉਣ ਲੱਗ ਗਈ, ਉਹਨਾਂ ਦੇ ਮਸਲਸ 'ਚ ਪੇਨ ਆਉਣ ਲੱਗ ਗਈ, ਕਈਆਂ ਦੇ ਗੋਡੇ ਖਰਾਬ ਹੋ ਗਏ, ਕਈਆਂ ਦੇ ਸਰੀਰਾਂ ਦੇ ਵਿੱਚ ਮੈਗਨੀਸ਼ੀਅਮ, ਕੈਲਸ਼ੀਅਮ, ਪੋਟਾਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਆ ਗਈ। ਦੋਸਤੋ, ਇਹ ਕੀ ਜਦੋਂ ਵੀ ਆਰਓ ਪਾਣੀ ਸਾਫ਼ ਕਰਦਾ, ਆਰਓ ਨਲਕੇ ਦੇ ਪਾਣੀ ਦੇ ਵਿੱਚੋਂ ਕੈਲਸ਼ੀਅਮ, ਪੋਟਾਸ਼ੀਅਮ ਤੇ ਮੈਗਨੀਸ਼ੀਅਮ ਨੂੰ ਬਿਲਕੁਲ ਕੱਢ ਦਿੰਦਾ। ਦੂਜੀ ਗੱਲ ਦੋਸਤੋ, ਟੀ ਡੀ ਐਸ ਦਾ ਮਸਲਾ। ਤਾਂ ਦੋਸਤੋ, ਆਮ ਪਾਣੀ ਦੇ ਵਿੱਚ ਟੀ ਡੀ ਐਸ ਸੌ ਤੋਂ ਜ਼ਿਆਦਾ ਤੇ ਤਿੰਨ ਸੌ ਤੋਂ ਘੱਟ ਹੋਣਾ ਚਾਹੀਦਾ, ਪਰ ਆਰਓ ਦੇ ਪਾਣੀ ਦੇ ਵਿੱਚ ਟੀ ਡੀ ਐਸ ਹੁੰਦਾ ਚਾਲੀ, ਚਾਲੀ ਤੋਂ ਪੰਜਾਹ। ਤਾਂ ਦੋਸਤੋ, ਜਿਹੜਾ ਪੀਣ ਯੋਗ ਪਾਣੀ ਹੁੰਦਾ ਉਹ ਸੌ ਤੋਂ ਲੈ ਕੇ ਤੇ ਤਿੰਨ ਸੌ ਤੱਕ ਟੀ ਡੀ ਐਸ ਹੋਣਾ ਚਾਹੀਦਾ। ਜੇਕਰ ਨੌ ਸੌ ਹਜ਼ਾਰ ਟੀ ਡੀ ਐਸ ਆ ਤਾਂ ਉਹ ਪਾਣੀ ਪੀਣ ਦੇ ਯੋਗੇ ਨਹੀਂ। ਜੇਕਰ ਸੌ ਤੋਂ ਘੱਟ ਟੀ ਡੀ ਐਸ ਆ, ਉਹ ਵੀ ਪਾਣੀ ਪੀਣ ਦੇ ਯੋਗੇ ਨਹੀਂ। ਜੇਕਰ ਆਰਓ ਦੇ ਪਾਣੀ ਦਾ ਟੀ ਡੀ ਐਸ ਚਾਲੀ ਹੈ ਤਾਂ ਦੋਸਤੋ, ਜਿਹੜਾ ਜਦੋਂ ਟੀ ਡੀ ਐਸ ਘਟਦਾ ਤਾਂ ਉਸ ਦੇ ਵਿੱਚ ਕੋਈ ਵੀ ਚੀਜ਼ ਸਿੱਟ ਦੋ, ਉਹ ਛੇਤੀ ਘੁਲ ਜਾਂਦੀ ਹੈ। ਜਿਵੇਂ ਕਿ ਆ ਬੋਤਲ ਦੇ ਵਿੱਚ ਆਰਓ ਦਾ ਪਾਣੀ ਹੈ ਤੇ ਇਸ ਦਾ ਟੀ ਡੀ ਐਸ ਚਾਲੀ ਹੈ, ਤਾਂ ਇਸ ਦੇ ਵਿੱਚ ਪਲਾਸਟਿਕ ਦੇ ਕਣ ਵੀ ਘੁਲ ਜਾਂਦੇ ਨੇ, ਜਿਹਦੇ ਕਾਰਨ ਜਿਹੜਾ ਕਿ ਪਲਾਸਟਿਕ ਵੀ ਆਪਣੇ ਅੰਦਰ ਜਾ ਕੇ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਕਰਦਾ। ਦੋਸਤੋ, ਇਹ ਡਬਲਯੂ ਐਚ ਓ ਨੇ ਸਿੱਧ ਕੀਤਾ, ਬਹੁਤ ਬਹੁਤ ਵੱਡੀਆਂ ਰਿਸਰਚਾਂ ਨੇ ਸਿੱਧ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਵੀਰ ਆਰਓ ਦਾ ਪਾਣੀ ਪੀਣ ਜਾ ਰਹੇ ਨੇ, ਉਹ ਪੰਜਾਹ ਸੱਠ ਸਾਲ ਦੀ ਉਮਰ ਦੇ ਵਿੱਚ ਨਵੇਂ ਗੋਡੇ ਪਾਉਣ ਲਈ ਤਿਆਰ ਹੋ ਜਾਣ। ਤੇ ਦੋਸਤੋ, ਮੈਂ ਜਿਹੜਾ ਐਕਸਪੈਰੀਮੈਂਟ ਕੀਤਾ ਵੀ ਇਹਨਾਂ ਚੋਂ ਆਰਓ ਦਾ ਪਾਣੀ ਜ਼ਿਆਦਾ ਵਜ਼ਨਦਾਰ ਆ ਜਾਂ ਨਲਕੇ ਦਾ ਪਾਣੀ ਵਜ਼ਨਦਾਰ ਆ। ਸਭ ਤੋਂ ਪਹਿਲਾਂ ਮੈਂ ਨਲ ਆਰਓ ਦਾ ਪਾਣੀ ਲੈ ਕੇ ਆਇਆ, ਆ ਦੇਖ ਲਓ ਜੀ, ਕਿਸੇ ਦੇ ਘਰ ਆਰਓ ਲੱਗਾ ਸੀ, ਉੱਥੋਂ ਲੈ ਕੇ ਆਇਆ। ਉਸ ਤੋਂ ਬਾਅਦ ਮੈਂ ਨਲਕੇ ਦਾ ਪਾਣੀ ਲੈ ਕੇ ਆਇਆ ਜੀ, ਆ ਦੇਖ ਲਓ ਤੁਸੀਂ। ਉਸ ਤੋਂ ਬਾਅਦ ਮੈਂ ਦੋਵਾਂ ਦਾ ਵਜ਼ਨ ਕੀਤਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਆਰਓ ਦੇ ਪਾਣੀ ਦਾ ਵਜ਼ਨ ਕੀਤਾ ਤੇ ਇਸ ਦਾ ਟੋਟਲ ਵਜ਼ਨ ਚਾਰ ਸੌ ਛਪੰਜਾ ਗ੍ਰਾਮ ਨਿਕਲਿਆ ਸਣੇ ਬੋਤਲ। ਉਸ ਤੋਂ ਬਾਅਦ ਮੈਂ ਕੀਤਾ ਨਲਕੇ ਦਾ ਪਾਣੀ ਦਾ ਵਜ਼ਨ, ਤਾਂ ਇਸ ਦਾ ਵਜ਼ਨ ਨਿਕਲਿਆ ਜੀ ਚਾਰ ਸੌ ਸੱਠ ਗ੍ਰਾਮ ਸਣੇ ਬੋਤਲ। ਚਾਰ ਗ੍ਰਾਮ ਦਾ ਫਰਕ ਨਿਕਲਿਆ ਦੋਸਤੋ ਇਹਨਾਂ 'ਚ। ਆਰਓ ਦਾ ਪਾਣੀ ਨਲਕੇ ਦੇ ਪਾਣੀ ਨਾਲੋਂ ਚਾਰ ਗ੍ਰਾਮ ਹੌਲਾ। ਦੋਸਤੋ, ਤੁਸੀਂ ਇੱਥੋਂ ਹੀ ਸਿੱਧ ਕਰ ਸਕਦੇ ਹੋ, ਚਾਰ ਗ੍ਰਾਮ ਜਿਹੜੇ ਮਿਨਰਲਸ ਨੇ ਉਹ ਯਾਨੀ ਕਿ ਆਰਓ ਦਾ ਪਾਣੀ ਕੱਢ ਦਿੰਦਾ ਦੋਸਤੋ, ਤੇ ਨਲਕੇ ਦੇ ਪਾਣੀ ਦੇ ਵਿੱਚੋਂ ਮਿਨਰਲਸ ਹੁੰਦੇ ਨੇ। ਤੇ ਮੈਂ ਤੁਹਾਨੂੰ ਇਹੀ ਸਲਾਹ ਦਿੰਦਾ ਦੋਸਤੋ, ਜਿੱਥੇ ਵੀ ਨਹਿਰ ਟੱਪਦੀ ਆ ਉੱਥੇ ਤੁਸੀਂ ਨਲਕੇ ਲਵਾਓ। ਹਰ ਇੱਕ ਪਿੰਡ ਨੂੰ ਬੇਨਤੀ ਆ, ਉੱਥੇ ਪੰਜ ਤੋਂ ਸੱਤ ਨਲਕੇ ਲੱਗੇ ਹੋਣ ਤੇ ਉੱਥੋਂ ਲਿਆ ਕੇ ਪਾਣੀ ਪੀਓ। ਕਦੇ ਵੀ ਤੁਹਾਡੇ ਗੋਡੇ ਨਹੀਂ ਦਿਖਣਗੇ, ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ, ਯਾਦਾਸ਼ਤ ਤੁਹਾਡੀ ਬਿਲਕੁਲ ਸਹੀ ਰਹੂਗੀ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਆਰਓ ਦਾ ਪਾਣੀ ਪੀਣ ਕਰਕੇ ਕਈ ਲੋਕ ਯਾਦਾਸ਼ਤ ਖੋ ਬੈਠੇ ਨੇ, ਕਈਆਂ ਨੂੰ ਭੁੱਲ ਕੇ ਭੁੱਲ ਜਾਂਦੇ ਨੇ, ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਨੇ, ਕੋਈ ਕੰਮ ਭੁੱਲ ਜਾਂਦੇ ਨੇ। ਤਾਂ ਇਸ ਵੀਡੀਓ ਬਣਾਉਣ ਦਾ ਮਕਸਦ ਦੋਸਤੋ ਆਹ ਜੀ, ਆਰਓ ਦਾ ਪਾਣੀ ਬਹੁਤ ਹਾਨੀਕਾਰਕ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਨਲਕੇ ਦਾ ਪਾਣੀ ਪੀਓ। ਤੇ ਚਾਰ ਗ੍ਰਾਮ ਦਾ ਫਰਕ ਆ ਦੋਸਤੋ, ਕਿਲੋ ਦੇ ਮਗਰ ਪੈ ਜਾਂਦਾ ਜੀ ਅੱਠ ਗ੍ਰਾਮ ਦਾ ਫਰਕ, ਦਸ ਗ੍ਰਾਮ ਦਾ, ਤੇ ਕੁਆਂਟਲ ਦੇ ਮਗਰ ਪੈ ਜਾਂਦਾ ਜੀ ਦਸ ਕਿਲੋ ਦਾ ਫਰਕ। ਹੈਰਾਨ ਕਰਨ ਵਾਲੀ ਗੱਲ ਆ।